ਬੂਟਿਆ, ਕੀ ਬਣਾਈ ਜਾਂਦਾ ਓਏ?
ਚਾਹ ਬਣਾਈ ਜਾਂਦਾ ਹੈਗਾ।
ਚਾਹ ਦੁੱਧ 'ਚ ਪੱਤੀ ਪਾ ਰੱਖੀ ਹੈਗੀ। ਅੱਛਾ, ਤੇ ਕੰਮ ਤੇ ਫਿਰ?
ਕੰਮ ਤੇ ਜਾਨਾ, ਬਸ ਸੀਰੀ ਰਲਾ ਰਿਹਾ।
ਸੀਰੀ ਰਲ ਰਿਹਾ?
ਹੋਰ।
ਕਿਹੜੇ ਪਿੰਡ?
ਮੈਂ ਕਾਲੇ ਵਾਲੀ ਕੋਲੇ ਮਾਖਾ।
ਮਾਖੇ ਪਿੰਡ ਸੀਰੀ ਰਲ ਰਿਹਾ ਬੂਟਾ ਭਰਾਵਾ। ਤੇ ਰਾਜੂ, ਰੋਟੀ ਬਣਾਈ ਜਾਂਦੀ ਆ? ਅੱਛਾ, ਤੇ ਬੂਟੇ ਨੂੰ ਰੋਟੀ ਖਵਾ ਕੇ ਤੋਰੇਂਗੀ, ਹੈਂ?
ਹੋਰ, ਖਾ ਕੇ ਆਊਗੀ।
ਅੱਛਾ, ਠੀਕ ਆ। ਤੇ ਬੁੜਾ ਕਿੱਧਰ ਗਿਆ ਅੱਜ?
ਬੁੜਾ ਦੁਕਾਨ ਤੇ ਭੇਜਿਆ।
ਬੁੜਾ ਦੁਕਾਨ ਤੇ ਘੱਲਿਆ। ਚਾਹ ਵੀ ਪੀਵੇਂਗੀ ਤੂੰ?
ਨਾ, ਬਸ ਪੀ ਲਈ ਅਸੀਂ ਤਾਂ ਹੁਣੀ ਪੀ ਕੇ।
ਅੱਛਾ। ਠੀਕ ਹੈ। ਚਾਹ ਕੱਦੂ ਦੀ ਬਾਹਲੀ ਸ਼ੌਕੀਨ ਆ ਨਾ ਤੂੰ?
ਠੰਡਾ ਹੁੰਦਾ।
ਠੰਡਾ ਖਾ ਕੇ ਰਾਜੀ ਆ ਤੂੰ। ਤੇ ਤੇਰੇ ਕੁੱਤੇ ਕਿੱਧਰ ਗਏ ਅੱਜ?
ਉਹ ਦੁੱਧ ਪੀ ਜਾਂਦੀ ਹੈ।
ਹੂੰ, ਦੁੱਧ ਪੀ ਜਾਂਦੀ ਹੈ। ਕਿੱਥੇ? ਉਧਰ। ਹਾਂ, ਦੁੱਧ ਪੀ ਜਾਂਦੀ ਹੈ। ਕੁੱਤਾ ਦਿਖਾਉਣਾ ਭਰਾਵਾ ਰਾਜੂ ਦਾ ਤੈਨੂੰ। ਉਹ ਬੈਠੀ ਆ ਦੁੱਧ ਪੀ। ਹਾਂ, ਉਹ ਦੇਖੋ ਵੀਰੇ, ਦੁੱਧ ਪੀ ਜਾਂਦੀ ਆ। ਕਾਲੀ, ਉਹ ਬੈਠੀ ਆ, ਦੁੱਧ ਪੀ ਜਾਂਦੀ ਆ।
ਪਾ ਗਿਆ ਦੁੱਧ।
ਹਾਂ, ਬੁੜਾ ਪਾ ਕੇ ਗਿਆ ਦੁੱਧ। ਭਰਾਵੋ, ਵੀਡੀਓ ਨੂੰ ਇਹਨਾਂ ਦੀ ਨੂੰ, ਗਰੀਬਾਂ ਦੀ ਨੂੰ ਲਾਇਕ, ਸ਼ੇਅਰ ਤੇ ਸਬਸਕ੍ਰਾਈਬ ਕਰਿਆ ਕਰੋ ਵੀਰੋ ਯਾਰ, ਭਰਾ ਬਣ ਕੇ ਕਰੋ ਯਾਰ ਵੀਡੀਓ ਨੂੰ ਲਾਇਕ ਤੇ ਸ਼ੇਅਰ ਤੇ ਸਬਸਕ੍ਰਾਈਬ।
ਬਲੂੰਗੜੇ ਵੀ ਆ, ਬਿੱਲੀ ਸੂਈ।
ਬਲੂੰਗੜੇ ਵੀ ਆ। ਹਾਂ, ਹੋਰ ਗੱਲ ਸੁਣ ਲਓ ਭਰਾਵੋ, ਬਿੱਲੀ ਵੀ ਸਮਾ ਰੱਖੀ ਇਹਨੇ ਇੱਕ। ਕਿੱਥੇ, ਅੰਦਰ?
ਅੰਦਰ, ਇੱਥੋਂ ਨਿਕਲਦੀ ਬਾਹਰ ਉਹ।
ਅੱਛਾ, ਅੰਦਰ ਸਮਾ ਰੱਖੀ ਆ ਬਿੱਲੀ ਬਈ।
ਦੁੱਧ ਧਰ ਦਿੰਦੇ ਆ ਤਖਤੇ ਥੱਲੋਂ ਦੀ।
ਅੱਛਾ, ਅੱਛਾ।
ਆਪੇ ਪੀ ਲੈਂਦੇ ਆ।
ਪੀ ਲੈਂਦੇ ਆ। ਨਾਲੇ ਕੁੱਤੇ, ਨਾਲੇ ਬਿੱਲੀਆਂ, ਕਿਧਰੇ ਇਹਨੇ ਬੱਕਰੀਆਂ, ਬਾਹਲਾ ਕੁਛ ਜੁਗਾੜ ਕਰ ਰੱਖਿਆ ਰਾਜੂ ਨੇ।
ਲੜ ਪੈਂਦੇ ਆ, ਕੁੱਤਾ ਤੇ ਬਿੱਲੀ ਤਾਂ ਲੜ ਪੈਂਦੇ ਆ।
ਅੱਛਾ, ਦੋਨੇ। ਬਿੱਲੀ ਮਾਰਦੀ ਹੋਣੀ ਆ ਬਲੂੰਗੜਿਆਂ ਕਰਕੇ। ਹਾਂ, ਬਿੱਲੀ ਮਾਰਦੀ ਆ। ਬਾਈ ਯਾਰ, ਕਰੋ ਗਰੀਬਾਂ ਦੀ ਵੀਡੀਓ ਨੂੰ ਲਾਇਕ ਤੇ ਸ਼ੇਅਰ ਤੇ ਸਬਸਕ੍ਰਾਈਬ ਕਰਿਆ ਕਰੋ ਭਰਾ ਬਣ ਕੇ ਯਾਰ, ਮਦਦ ਕਰੋ ਯਾਰ। ਆਹ ਵੀ ਬਾਈ ਵਿਚਾਰਾ ਸੀਰੀ ਰਲ ਰਿਹਾ ਬੂਟਾ। ਹੁਣ ਮਾਖੇ ਪਿੰਡ ਰਲਿਆ, ਦੇਖ ਲਾ, ਕਿੱਥੋਂ ਪਿੰਡ ਆਪਦਾ ਛੱਡ ਕੇ ਮਾਖੇ ਪਿੰਡ ਕਾਲਿਆਂ ਵਾਲੀ ਕੋਲੇ ਜਾ ਕੇ ਸੀਰੀ ਰਲਿਆ ਵਿਚਾਰਾ। ਗਰੀਬੀ ਵੀ ਬਹੁਤ ਕੁਛ ਕਰਾ ਦਿੰਦੀ ਹੈ ਬਾਈ ਯਾਰ ਬੰਦੇ ਤੋਂ। ਦੇਖ ਲਓ ਤੁਸੀਂ, ਕਰੋ ਮਦਦ ਯਾਰ। ਉਹ ਕੁੱਤੇ ਬਿੱਲਿਆਂ ਦਾ ਵੀ ਪੁੰਨ ਤਾਂ ਕਰਦੇ ਆ ਵਿਚਾਰੇ ਇਹ। ਉਹ ਬੈਠੀ ਹੈ, ਹੈਂ?
ਹੱਥ ਬੰਨ੍ਹ ਕੇ ਬੇਨਤੀ ਆ।
ਹਾਂ, ਕਰੋ ਯਾਰ ਮਦਦ ਵੀਰੇ।